ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਬਿਸ਼ਨ ਸਿੰਘ ਹੈ, ਪਿੰਡ ਰੂੜੀਵਾਲਾ।
ਕੀ ਮਾਮਲਾ ਸਾਰਾ ਜਿਹੜਾ ਤੁਹਾਡੇ ਗੇਟ ਦੇ ਗਾੜੀ ਜਿਹੜੀਆਂ ਗੋਲੀਆਂ ਚੱਲੀਆਂ ਜੀ?
ਗੇਟ ਦੇ ਗਾੜੀ ਗੋਲੀਆਂ, ਮੇਰਾ ਪੋਤਰਾ ਪਿੰਡ ਗਿਆ ਸੀ ਧਾਰਮਿਕ ਸਥਾਨ ਤੇ। ਉੱਥੇ ਕਿਤੇ ਉਹ ਮੁੰਡੇ ਨਾਲ, ਉਹਦੇ ਨਾਲ ਪ੍ਰਭਜੀਤ ਨਾਲ ਇਹਦਾ ਝਗੜਾ ਰਗੜਾ ਮਾੜਾ ਜਿਹਾ ਹੋਇਆ ਤੇ ਇਹ ਸਰਪੰਚ ਨੂੰ ਉਹਨੇ ਦੱਸਿਆ, ਉਹਦੇ ਸਰਪੰਚ ਉਹਨਾਂ ਨੂੰ ਨਾਲ ਲੈ ਕੇ ਤਿੰਨਾਂ ਜਣਿਆਂ ਨੂੰ ਤੇ ਚਾਰੇ ਜਣੇ ਆਣ ਕੇ ਸਾਡੇ ਬੂਹਾ ਖੜਕਾਇਆ। ਬੂਹਾ ਖੜਕਾ ਕੇ ਆਣ ਕੇ ਤੇ ਅਸੀਂ ਬੂਹਾ ਲਾਇਆ ਤੇ ਇਹ ਗਾਲਾਂ ਕੱਢਣ ਲੱਗ ਪਏ। ਗਾਲਾਂ ਕੱਢਦੇ ਕੱਢਦੇ ਮੁੜ ਕੇ ਇਹਨਾਂ ਫਾਇਰ ਕਰਨੇ ਸ਼ੁਰੂ ਕਰਤੇ ਆ। ਸਾਡੀ ਤੇ ਇਹੋ ਮੰਗ ਆ ਵੀ ਇਹਨਾਂ ਦੇ ਹਥਿਆਰ ਜ਼ਬਤ ਕੀਤੇ ਜਾਣ, ਇਹਨਾਂ ਨੂੰ ਜਿਹੜਾ ਵਾ ਕੋਈ ਨਾ ਕੋਈ ਬਣਦੀ ਸਜ਼ਾ ਦਿੱਤੀ ਜਾਵੇ, ਜਿਹਦੇ ਨਾਲ ਇਹਨਾਂ ਨੂੰ ਕੋਈ ਥੋੜ੍ਹੀ ਬਾਹਲੀ ਮੱਤ ਆਵੇ।
ਕੌਣ ਹੈ ਸਰਪੰਚ, ਕੀ ਉਹਦਾ ਨਾਮ, ਕਿਹੜੀ ਪਾਰਟੀ ਦਾ ਸਰਪੰਚ ਹੈ?
ਸਰਪੰਚ ਆਮ ਆਦਮੀ ਪਾਰਟੀ ਦਾ, ਜੰਗ ਸਿੰਘ ਉਹਦਾ ਨਾਮ ਆ।
ਕਿੰਨੇ ਕੁ ਫਾਇਰ ਉਹਨਾਂ ਵੱਲੋਂ ਜਿਹੜੇ ਕੀਤੇ ਗਏ?
ਫਾਇਰ ਉਹਨਾਂ ਨੇ ਤਿੰਨ ਤੋਂ ਚਾਰ, ਤਿੰਨ ਪਹਿਲਾਂ ਇੱਥੇ ਕੀਤੇ, ਇੱਕ ਵਿਹੜੇ 'ਚ ਕੀਤਾ ਤੇ ਤਿੰਨ ਬਾਹਰ ਬੂਹੇ 'ਚ ਕੀਤੇ ਆ।
ਅੱਛਾ ਬਾਪੂ ਜੀ, ਕਿਵੇਂ ਦੇਖਦੇ ਜੋ ਇੱਕ ਪਿੰਡ ਦਾ ਮੌਜੂਦਾ ਸਰਪੰਚ ਹੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਕਰੇਗਾ ਤਾਂ ਫਿਰ ਤੁਸੀਂ ਵੀ ਸਰਪੰਚ ਰਹਿ ਚੁੱਕੇ ਜੋ, ਕੀ ਦੇਖਦੇ ਜੋ ਇੱਕ ਪਿੰਡ ਦੇ ਮੋਤਬਾਰ ਵਿਅਕਤੀ ਨੂੰ ਕੀ ਅਜਿਹੀਆਂ ਘਟਨਾਵਾਂ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਜੀ?
ਅਸੀਂ ਤੇ ਆਨੇ ਆ ਵੀ ਇਹੋ ਜਿਹਾ ਕੰਮ ਕਦੇ ਅੱਜ ਤੱਕ ਨਾ ਵੇਖਿਆ ਤੇ ਨਾ ਸੁਣਿਆ ਹੀ ਆ। ਅਸੀਂ ਵੀ ਸਰਪੰਚ ਰਹੇ ਆ, ਕਦੇ ਕਿਤੇ ਨਾ ਉੱਚੀ ਨੀਵੀਂ ਨਹੀਂ ਗੱਲ ਕਰੀ। ਜੇ ਸਰਪੰਚ ਹੀ ਆਣ ਕੇ ਗੋਲੀਆਂ ਚਲਾਉਣ ਲੱਗ ਪਿਆ ਤੇ ਬਚਾਊਗਾ ਸਾਨੂੰ ਕੌਣ? ਪਿੰਡ ਦਾ ਮੋਹਤਬਰ ਬੰਦਾ ਸਰਪੰਚ ਹੁੰਦਾ, ਸਾਰੀ ਉਹਦੀ ਜ਼ਿੰਮੇਵਾਰੀ ਹੱਥ 'ਚ ਹੁੰਦੀ ਹੈ ਜੀ। ਉਹੋ ਹੀ ਇਹ ਕੰਮ ਕਰੇ ਬੰਦੇ ਲਿਆਣ ਕੇ ਤੇ ਫਿਰ ਸਾਡਾ ਕੀ ਬਚਾਅ ਹੋਊਗਾ? ਸਰਪੰਚੀ ਰੱਦ ਕੀਤੀ ਜਾਵੇ। ਇਹ ਸਰਪੰਚੀ ਰੱਦ ਕੀਤੀ ਜਾਵੇ ਜਾਂ ਇਹਨਾਂ ਦੇ ਜਿਹੜੇ ਹਥਿਆਰ ਆ ਉਹ ਜ਼ਬਤ ਕੀਤੇ ਜਾਣ। ਅਸੀਂ ਬਹੁਤ ਔਖੇ ਹਾਂ, ਅਸੀਂ ਤੇ ਰਾਤ ਵੇਖ ਕੇ ਹੈਰਾਨ ਆ।
ਪੁਲਿਸ ਵੱਲੋਂ ਕੋਈ ਗ੍ਰਿਫਤਾਰੀ ਹੋਈ ਅਜੇ ਤੱਕ ਕਿਸੇ ਦੀ ਕਿ ਨਹੀਂ?
ਨਹੀਂ ਜੀ, ਪੁਲਿਸ ਵਾਲੀ ਨਹੀਂ ਅਜੇ ਹੋਈ, ਪੁਲਿਸ ਨੇ ਪਰਚਾ ਕੀਤਾ ਇਹਨਾਂ ਤੇ।
ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਗੁਰਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਰੂੜੀਵਾਲਾ ਜੀ।
ਕੀ ਗੱਲਬਾਤ ਹੋਈ ਜਿਹੜੀ ਬੀਤੀ ਦੇਰ ਰਾਤ ਤੁਹਾਡੇ ਘਰ ਦੇ ਅੰਦਰ ਕੁਝ ਵਿਅਕਤੀਆਂ ਨੇ ਗੋਲੀਆਂ ਚਲਾਈਆਂ, ਕੀ ਸਾਰਾ ਮਾਮਲਾ?
ਵੀਰ ਜੀ, ਮੈਂ ਗਿਆ ਧਾਰਮਿਕ ਸਥਾਨ ਤੇ, ਉੱਥੇ ਸਾਡਾ ਇਹਨਾਂ ਨੇ ਮੇਰਾ ਰਾਹ ਰੋਕਿਆ ਪ੍ਰਭਜੀਤ ਸਿੰਘ ਨੇ। ਇਹਨਾਂ ਮਾੜਾ ਚੰਗਾ ਬੋਲਚਾਲ ਮੇਰਾ ਹੋਇਆ ਏ। ਉਹ ਤੋਂ ਮਗਰੋਂ ਇਹ ਮੇਰੇ ਮਗਰੇ ਗੱਡੀ ਲੈ ਗਏ ਆ, ਘਰੇ ਆ ਗਏ ਆ। ਮੈਂ 2 ਮਿੰਟ ਨਹੀਂ ਘਰੇ ਆਏ ਨੂੰ, ਇਹ ਨਾਲ ਪਿੰਡ ਦਾ ਮੌਜੂਦਾ ਸਰਪੰਚ ਸੀ, ਤਿੰਨ ਬੰਦੇ ਹੋਰ ਸੀ ਇਹਨਾਂ ਦੇ ਨਾਲ। ਇਹ ਘਰੇ ਆਣ ਕੇ ਇਹਨਾਂ ਨੇ ਜਿਹੜਾ ਕਿ ਸਾਡਾ ਬੂਹਾ ਖੜਕਾਇਆ ਤੇ ਬੂਹਾ ਬਾਪੂ ਜੀ ਨੇ ਬੂਹਾ ਖੋਲ੍ਹਿਆ ਤੇ ਇਹਨਾਂ ਦੇ ਕੋਲੇ ਹਥਿਆਰ ਸੀ। ਇਹਨਾਂ ਨੇ ਆਣ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਸਾਡੇ ਬੂਹੇ ਦੇ ਵਿੱਚ ਵੜਦੇ ਹੀ ਅੰਦਰ ਘਰ 'ਚ, ਵਿਹੜੇ 'ਚ ਆਣ ਕੇ ਫਾਇਰਿੰਗ ਕਰਨ ਲੱਗ ਪਏ ਆ। ਚਾਰ ਤੋਂ ਪੰਜ ਰੌਂਦ ਇਹਨਾਂ, ਤਿੰਨ ਚਾਰ ਰੌਂਦ ਇਹਨਾਂ ਫਾਇਰ ਕੀਤੇ ਆ। ਉਸ ਤੋਂ ਬਾਅਦ ਇਹ ਸਾਡੇ ਸਾਰੇ ਟੱਬਰ ਨੇ ਭੱਜ ਕੇ ਜਾਨ ਬਚਾਈ ਆ। ਅਸੀਂ ਇਹੋ ਮੰਗ ਕਰਦੇ ਆ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਆਇਆ ਸੀ, ਚਲੋ ਅਸੀਂ ਤੇ ਇਹਨਾਂ ਨੂੰ ਇਹੋ ਹੀ ਬੇਨਤੀ ਕਰਦੇ ਆ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਵੀ ਇਹਨਾਂ ਦੀ ਬਣਦੀ ਆ।
ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਜੀ?
ਹਾਂਜੀ, ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਜੀ।
ਜਦੋਂ ਉਹਨਾਂ ਵੱਲੋਂ ਗੋਲੀਆਂ ਚਲਾਈਆਂ, ਕੋਈ ਸੀਸੀਟੀਵੀ ਕੈਮਰੇ ਰਿਕਾਰਡਿੰਗ ਹੋਇਆ?
ਹਾਂਜੀ, ਹਾਂਜੀ, ਆਪਣੇ ਸੀਸੀਟੀਵੀ ਕੈਮਰਾ ਲੱਗਾ ਜੀ, ਉਹਦੇ ਵਿੱਚ ਰਿਕਾਰਡ ਹੋਇਆ ਜਦੋਂ ਉਹ ਆਣ ਕੇ ਉਤਰਿਆ, ਫਾਇਰਿੰਗ ਕੀਤੀ ਉਹਨਾਂ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਜੋ? ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਹੋਰ ਕੀ?
ਕਿ ਇਹਨਾਂ ਨੂੰ ਜਲਦ ਤੋਂ ਜਲਦ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜੋ ਵੀ ਬਣਦੀ ਕਾਰਵਾਈ ਆ ਵੱਧ ਤੋਂ ਵੱਧ ਕੀਤੀ ਜਾਵੇ।
ਜ਼ਬਤ ਕੀਤੇ ਜਾਣ ਇਹਨਾਂ ਦੇ।
ਹਾਂਜੀ ਸਰ, ਬੀਤੀ ਦੇਰ ਰਾਤ ਸਾਬਕਾ ਸਰਪੰਚ ਬਿਸ਼ਨ ਸਿੰਘ ਦੇ ਘਰ ਗੋਲੀਆਂ ਚਲਾਈਆਂ ਗਈਆਂ ਕੁਝ ਵਿਅਕਤੀਆਂ ਵੱਲੋਂ। ਕੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਆ? ਮੌਕੇ ਤੇ ਕੌਣ ਗਿਆ? ਕੀ ਹੈ ਸਾਰੀ ਗੱਲਬਾਤ?
ਗੱਲ ਇਦਾਂ ਜੀ, ਕੱਲ ਮਿਤੀ 14/12/24 ਨੂੰ ਐਸ ਹਰਦੀਪ ਸਿੰਘ ਸਮੇਤ ਸਾਥੀ ਚੌਂਕ ਰੂੜੀਵਾਲਾ ਨਾਕਾ ਲਾਇਆ ਸੀ ਤੇ ਵਕਤ ਕਰੀਬ 8:30 9 ਵਜੇ ਦੇ ਸਾਡੇ ਕੋਲ ਉੱਥੇ ਐਸ ਹਰਦੀਪ ਸਿੰਘ ਦੇ ਕੋਲ ਬਿਸ਼ਨ ਸਿੰਘ ਸਾਬਕਾ ਸਰਪੰਚ ਰੂੜੀਵਾਲਾ ਪਹੁੰਚੇ। ਉਹਨਾਂ ਦੱਸਿਆ ਕਿ ਮੇਰਾ ਪੋਤਰਾ ਗੁਰਪ੍ਰੀਤ ਸਿੰਘ ਢਾਬਸਰ ਗੁਰਦੁਆਰੇ ਸੇਵਾ ਕਰਦਾ ਵਾ ਤੇ ਉੱਥੇ ਪ੍ਰਭਜੀਤ ਸਿੰਘ ਨਾਲ ਕੋਈ ਤਕਰਾਰ ਹੋਇਆ। ਤਕਰਾਰ ਹੋਣ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੇ ਘਰ ਆ ਗਿਆ, ਉਹਨੇ ਆਪਣੇ ਪਰਿਵਾਰ ਨੂੰ ਦੱਸਿਆ ਨਾ। ਉਸ ਤੋਂ ਬਾਅਦ ਕਰੀਬ 8:30 9 ਵਜੇ ਤੇ ਫਿਰ ਪ੍ਰਭਜੀਤ ਸਿੰਘ, ਬਲਵਿੰਦਰ ਸਿੰਘ, ਜੰਗਸ਼ੇਰ ਸਿੰਘ ਤੇ ਸੋਨੂ ਇਹ ਸਕਾਰਪੀਓ ਤੇ ਗਏ, ਇਹਨਾਂ ਬੂਹਾ ਖੜਕਾਇਆ ਤੇ ਬਿਸ਼ਨ ਸਿੰਘ ਨੇ ਬੂਹਾ ਖੋਲ੍ਹਿਆ। ਖੋਲ੍ਹਣ ਤੋਂ ਬਾਅਦ ਉਹਨਾਂ ਦੇ ਵਿਹੜੇ 'ਚ ਗਏ, ਉੱਥੇ ਕੋਈ ਗੱਲਬਾਤ ਹੋਈ, ਫਿਰ ਤਕਰਾਰ ਹੋਇਆ। ਉਹਨਾਂ ਦੇ ਪਰਿਵਾਰ ਨੇ ਅੰਦਰਲੇ ਬੂਹੇ ਮਾਰ ਲਏ ਤੇ ਪ੍ਰਭਜੀਤ ਸਿੰਘ ਵਗੈਰਾ ਬਾਹਰ ਆ ਕੇ ਤੇ ਇਹਨਾਂ ਫਿਰ ਫਾਇਰਿੰਗ ਕਰਨੀ ਸ਼ੁਰੂ ਕਰਤੀ। ਉੱਥੇ ਫਾਇਰ ਕਰਦੇ ਫਿਰ ਆਪਣੀ ਸਕਾਰਪੀਓ ਤੇ ਚਲੇ ਗਏ। ਉਸ ਸੰਬੰਧੀ ਫਿਰ ਮੌਕੇ ਤੇ ਸਾਡੇ ਇਸੇ ਹਰਦੀਪ ਸਿੰਘ ਸਮੇਤ ਪਾਰਟੀ ਪਹੁੰਚ ਕੇ ਤਫਤੀਸ਼ ਕੀਤੀ, ਜਿਸ ਸੰਬੰਧੀ ਮੁਕੱਦਮਾ ਦਰਜ ਕਰਤਾ। ਮੁਕੱਦਮਾ ਨੰਬਰ 103 ਚੋਲਾ ਸਾਹਿਬ ਦਰਜ ਕੀਤਾ ਗਿਆ।
ਸਰ, ਕੋਈ ਮੁਲਜ਼ਮ ਗ੍ਰਿਫਤਾਰੀ ਹੋਈ ਕਿਸੇ ਦੀ?
ਨਹੀਂ, ਹਾਲੇ ਉਹਨਾਂ ਸੰਬੰਧੀ ਰੇਡ ਕੀਤੇ ਜਾ ਰਹੇ ਆ, ਹਾਲੇ ਘਰ ਨਹੀਂ ਮਿਲੇ।
ਸਰ, ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ ਹੈ?
ਚਾਰਾਂ ਦੇ ਖਿਲਾਫ ਹੋਇਆ।